ਸੁੱਖਾਂ ਦੇ ਸਾਧਨ, ਇੱਕ ਹੁੰਦਾ ਸੁੱਖ, ਦੋ ਚੀਜ਼ਾਂ ਵੱਖੋ ਵੱਖਰੀਆਂ ਨੇ। ਸੁੱਖਾਂ ਦੇ ਸਾਧਨ ਬਹੁਤ ਲੋਕਾਂ ਕੋਲ ਹੋ ਸਕਦੇ ਨੇ, ਘਰ ਬਹੁਤ ਵੱਡੇ ਵੱਡੇ ਹੋਣਗੇ, ਕਾਰਾਂ ਬਹੁਤ ਵੱਡੀਆਂ ਵੱਡੀਆਂ, ਨਾਂ ਬਹੁਤ ਵੱਡੇ ਵੱਡੇ, ਜ਼ਮੀਨ ਜਾਇਦਾਦ, ਕਾਰੋਬਾਰ ਬਹੁਤ ਵੱਡੇ ਵੱਡੇ ਹੋਣਗੇ, ਪਰ ਚੇਤਾ ਰੱਖਿਓ, ਜ਼ਰੂਰੀ ਨਹੀਂ ਉਹਦੇ ਕੋਲ ਸੁੱਖ ਵੀ ਹੋਵੇ, ਇਹ ਜ਼ਰੂਰੀ ਨਹੀਂ। ਇੱਕ ਬਹੁਤ ਅਮੀਰ ਬੰਦਾ ਸੀ, ਉਹਨੇ ਦਿਨ ਰਾਤ ਕਲਪਦੇ ਨਹੀਂ ਰਹਿਣਾ, ਬੜੇ ਉਪਰਾਲੇ ਕਰਨੇ, ਖਾਣ ਲੱਗਿਆਂ ਭੁੱਖ ਨਹੀਂ ਲੱਗਦੀ, ਸੌਣ ਲੱਗਿਆਂ ਨੀਂਦ ਨਹੀਂ ਆਉਂਦੀ, ਦਿਨੇ ਤੁਰਿਆ ਜਾਂਦਿਆਂ ਭੁੱਲ ਜਾਣਾ, ਅਣਗਿਣਤ ਤਰ੍ਹਾਂ ਦੀਆਂ ਮੁਸੀਬਤਾਂ ਉਹਦੇ ਜੀਵਨ ਵਿੱਚ ਨੇ, ਗੱਲ ਗੱਲ ਤੋਂ ਦੁਖੀ ਹੈ। ਆਖਰਕਾਰ ਉਹਨੇ ਬੜੇ ਉਪਰਾਲੇ ਕੀਤੇ, ਇੱਕ ਸਿਆਣੇ ਵੈਦ ਨੂੰ ਬੁਲਾਇਆ। ਕਹਿਣ ਲੱਗਿਆ, ਮੈਂ ਬੜੇ ਉਪਰਾਲੇ ਕਰਕੇ ਵੇਖ ਲਏ, ਮੇਰਾ ਦਿਨ ਵੀ ਬੜੀ ਭਟਕਣਾ ਵਿੱਚ ਲੰਘਦਾ ਤੇ ਮੇਰੀ ਰਾਤ ਵੀ ਬੜੀ ਸੂਲਾਂ ਵਰਗੀ ਲੰਘਦੀ ਹੈ, ਮੈਨੂੰ ਚੈਨ ਨਹੀਂ ਆਉਂਦਾ। ਉਹ ਫਕੀਰ ਵਰਗਾ ਰੱਬੀ ਪਿਆਰ ਵਿੱਚ ਜਿਉਣ ਵਾਲਾ ਵੈਦ ਸੀ। ਉਹਨੇ ਆਖਿਆ, ਤਾਂ ਬੜੀ ਛੋਟੀ ਜਿਹੀ ਗੱਲ ਹੈ, ਤੂੰ ਤਾਂ ਰੱਜ ਕੇ ਸੋਏਗਾ, ਰੱਜ ਕੇ ਖਾਏਗਾ, ਮਿੱਠਾ ਬੋਲੇਗਾ, ਲੋਕਾਂ ਨਾਲ ਮਿਲੇਗਾ, ਤੂੰ ਤਾਂ ਇੱਕ ਪਲ ਵੀ ਜ਼ਿੰਦਗੀ ਦੇ ਵਿੱਚ ਦੁਖੀ ਨਹੀਂ ਹੋਏਗਾ, ਤੇਰਾ ਤਾਂ ਕੰਮ ਹੀ ਬੜਾ ਛੋਟਾ ਜਿਹਾ। ਉਹਨੇ ਆਖਿਆ, ਕਮਾਲ ਹੈ, ਮੈਂ ਇੰਨਾ ਭਟਕਦਾ ਫਿਰਦਾ, ਏਡੇ ਏਡੇ ਡਾਕਟਰ ਮੇਰੇ ਕੋਲ ਆਉਂਦੇ ਨੇ ਤੇ ਵੱਡੇ ਵੱਡੇ ਸਪੈਸ਼ਲਿਸਟ ਨੂੰ ਮੈਂ ਦਿਖਾ ਲਿਆ, ਤੇ ਇਹ ਕਹਿੰਦਾ ਵੀ ਕੰਮ ਹੀ ਛੋਟਾ ਜਿਹਾ। ਉਹ ਕਹਿਣ ਲੱਗੇ, ਦੱਸੋ। ਕਹਿਣ ਲੱਗੇ, ਬਸ ਤੈਨੂੰ ਇੱਕ ਹਫ਼ਤਾ ਮੇਰੇ ਵਾਂਗੂ ਜਿਉਣਾ ਪੈਣਾ, ਜਿਵੇਂ ਮੈਂ ਕਹਾਂ। ਉਹ ਕਹਿੰਦਾ, ਕੋਈ ਗੱਲ ਨਹੀਂ। ਹੁਣ ਉਹਨੇ ਉਹਦੇ ਬੰਦਿਆਂ ਨੂੰ ਭੇਜਿਆ, ਨੌਕਰਾਂ ਨੂੰ ਭੇਜਿਆ, ਕਹਿਣ ਲੱਗੇ, ਕਿਸੇ ਗਰੀਬ ਦੇ ਕੱਪੜੇ ਲੈ ਕੇ ਆਇਓ। ਉਹਨਾਂ ਗਰੀਬ ਦੇ ਕੱਪੜੇ ਲਿਆਂਦੇ, ਗਰੀਬ ਦਾ ਖਾਣਾ ਲਿਆਂਦਾ, ਗਰੀਬ ਦਾ ਬਿਸਤਰਾ ਲਿਆਂਦਾ। ਕਹਿਣ ਲੱਗੇ, ਬਸ 8 ਦਿਨ ਆਹ ਕਰਨਾ, ਇਹ ਬਿਸਤਰੇ ਤੇ ਸੌਣਾ ਹੈ। ਹੁਣ ਉਹ ਦੇਖੇ ਵੀ ਆਹ ਸਾਦਾ ਜਿਹੀ ਚਾਦਰ ਹੈ ਤੇ ਸਾਦਾ ਜਿਹਾ ਕੰਬਲ ਹੈ, ਮੈਂ ਇਹਦੇ 'ਚ ਸੌਣਾ ਹੈ? ਕਹਿਣ ਲੱਗੇ, ਹਾਂ, ਇਹਦੇ 'ਚ ਸੌਣਾ ਹੈ। ਕਹਿਣ ਲੱਗੇ, ਚਲੋ ਠੀਕ ਹੈ, ਮੈਂ ਸੁੱਖ ਦੇ ਭਾਲਦਾ ਫਿਰਦਾ, ਮਿਲ ਜਾਏ, ਚਲੋ ਇਹਦੇ 'ਚ ਸੌ ਲਾਂਗਾ। ਉਹਨੇ ਸਾਦੇ ਜਿਹੇ ਕੱਪੜੇ ਪਾਏ, ਸਾਦਾ ਜਿਹਾ ਖਾਣਾ ਖਾਧਾ, ਉਵੇਂ ਦਾ ਉਹਨੇ ਜੀਵਨ ਗੁਜ਼ਾਰਿਆ। ਤੇ ਚਾਰ ਕੁ ਦਿਨਾਂ ਬਾਅਦ ਉਹਨੂੰ ਅਹਿਸਾਸ ਹੋਇਆ, ਮਨਾ, ਜਿਹਦੇ ਕੱਪੜੇ ਨੇ ਉਹਨੂੰ ਤਾਂ ਵੇਖ ਸਹੀ, ਜਿਹਦੇ ਕੱਪੜੇ ਨੇ ਉਹਨੂੰ ਵੇਖ ਤਾਂ ਸਹੀ ਵੀ ਕੌਣ ਹੈ। ਉਹਨੂੰ ਬੁਲਾਇਆ, ਉਹ ਅੱਤ ਦੇ ਪਿਆਰ ਵਿੱਚ, ਰੱਬ ਦੇ ਪਿਆਰ ਵਿੱਚ ਜਿਉਣ ਵਾਲਾ ਸਾਦਾ ਜਿਹਾ ਬੰਦਾ। ਉਹ ਕਹਿਣ ਲੱਗਿਆ, ਕਮਾਲ ਹੈ, ਇਹ ਕੱਪੜੇ ਪਾ ਕੇ ਜੇ ਇਹ ਬੰਦਾ ਇੰਨਾ ਸੁਖੀ ਹੋ ਸਕਦਾ ਹੈ, ਇਹੋ ਜਿਹਾ ਖਾਣਾ ਖਾ ਕੇ ਜੇ ਬੰਦਾ ਇੰਨਾ ਸੁਖੀ ਹੋ ਸਕਦਾ ਹੈ, ਇਹੋ ਜਿਹੇ ਬਿਸਤਰੇ 'ਤੇ ਸੌਂ ਕੇ ਬੰਦਾ ਇੰਨਾ ਸੁਖੀ ਹੋ ਸਕਦਾ ਹੈ, ਉਹ ਮਨਾ, ਮੈਨੂੰ ਤਾਂ ਰੱਬ ਨੇ ਕਿੰਨਾ ਕੁਛ ਦਿੱਤਾ, ਮੈਂ ਕਿਉਂ ਨਹੀਂ ਸੁਖੀ ਹੁੰਦਾ? ਉਸੇ ਦਿਨ ਉਹਦੀ ਬਿਰਤੀ ਬਦਲ ਗਈ। ਕਹਿਣ ਲੱਗੇ, ਅੱਜ ਤੋਂ ਬਾਅਦ ਰੱਬ ਨੂੰ ਸ਼ਿਕਾਇਤਾਂ ਬੰਦ ਤੇ ਅੱਜ ਤੋਂ ਬਾਅਦ ਸ਼ੁਕਰਾਨਾ ਕਰਨਾ ਸ਼ੁਰੂ। ਜਦੋਂ ਅਗਲੇ ਦਿਨ ਉਹ ਬੰਦਾ ਸੁੱਤਾ ਤੇ ਰੱਜ ਕੇ ਸੁੱਤਾ, ਅੱਜ ਉਹਨੂੰ ਰੱਬ ਦਾ ਸ਼ੁਕਰ ਕਰਨਾ ਆ ਗਿਆ ਸੀ।